ਲੋਕ ਇਨਸਾਫ ਪਾਰਟੀ ਦੇ ਬੈਂਸ ਭਰਾਵਾਂ ਵੱਲੋਂ ਆਤਮਨਗਰ ਅਤੇ ਲੁਧਿਆਣਾ ਦੱਖਣੀ ਹਲਕੇ ਦੇ ਵਿੱਚ ਮੋਟਰਸਾਈਕਲ ਰੈਲੀ ਕੱਢੀ ਗਈ ਅਤੇ ਇਸ ਮੌਕੇ ਇਸ ਦੌਰਾਨ ਵੱਡੀ ਗਿਣਤੀ ਵਿੱਚ ਸਮਰਥਕ ਰੈਲੀ ਦੇ ਵਿੱਚ ਸ਼ਾਮਲ ਹੋਏ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਬੈਂਸ ਭਰਾਵਾਂ ਵੱਲੋਂ ਉਹਨਾਂ ਦੇ ਗੱਠਜੋੜ ਦੀ ਸਰਕਾਰ ਬਣਨ ਦਾ ਦਾਅਵਾ ਪੇਸ਼ ਕੀਤਾ ਗਿਆ ਅਤੇ ਆਮ ਆਦਮੀ ਪਾਰਟੀ ਦੇ ਦਾਅਵਿਆਂ ਤੋਂ ਵੀ ਅੱਗੇ ਵਧਦਿਆਂ ਹੋਇਆਂ ਇਹਨਾਂ ਬੈਂਸ ਭਰਾਵਾਂ ਨੇ ਇਹ ਕਿਹਾ ਕਿ ਇੱਕ ਸੌ ਸਤਾਰਾਂ ਸੀਟਾਂ ਉੱਤੇ ਹੀ ਜਿੱਤ ਹਾਸਲ ਕਰਨਗੇ। ਜ਼ਿਕਰਯੋਗ ਹੈ ਕਿ ਸਿਮਰਜੀਤ ਸਿੰਘ ਬੈਂਸ ਆਤਮਨਗਰ ਹਲਕੇ ਅਤੇ ਬਲਵਿੰਦਰ ਸਿੰਘ ਬੈਂਸ ਲੁਧਿਆਣਾ ਦੱਖਣੀ ਹਲਕੇ ਤੋਂ ਚੋਣ ਮੈਦਾਨ ਵਿੱਚ ਉਤਰੇ ਨੇ।
ਅੱਜ ਦਾ ਆਤਮਨਗਰ ਤੇ ਦੱਖਣੀ ਨੌਜਵਾਨਾਂ ਨੇ ਬਹੁਤ ਵੱਡੀ ਇੱਕ ਮੋਟਰਸਾਈਕਲ ਰੈਲੀ ਦਾ ਪ੍ਰਬੰਧ ਕੀਤਾ ਤੇ ਅੱਜ ਜਿਹੜਾ ਆਤਮਨਗਰ ਤੇ ਦੱਖਣੀ ਹਲਕੇ ਦੇ ਅੰਦਰ ਲੋਕਾਂ ਦਾ ਜੋਸ਼ ਇਸ ਗੱਲ ਦਾ ਸਬੂਤ ਹੈ ਕਿ ਜਿਹੜੇ ਕਾਂਗਰਸ ਤੇ ਅਕਾਲੀ ਰਲੇ ਆ ਤੇ ਲੋਕਾਂ ਨੇ ਉਹਨਾਂ ਨੂੰ ਚੰਡਣਾ। ਕੱਲੇ ਦੋ ਹਲਕਿਆਂ 'ਚ ਨਹੀਂ, ਨਾਲੇ ਕੁੱਲ ਪੰਜਾਬ ਦੇ ਅੰਦਰ ਕੈਪਟਨ ਤੇ ਬਾਦਲ। ਤੇ ਅੱਜ ਇਹ ਕ੍ਰਾਂਤੀ ਇਸ ਗੱਲ ਦਾ ਸਬੂਤ ਹੈ, ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਕਿ ਪੰਜਾਬ ਦੇ ਅੰਦਰ ਬਾਦਲਾਂ ਦਾ ਤੇ ਕਾਂਗਰਸ ਦਾ ਸਫਾਇਆ ਹੋਣ ਜਾ ਰਿਹਾ, ਕੈਪਟਨ ਤੇ ਬਾਦਲ ਦਾ ਸਫਾਇਆ ਹੋਣ ਜਾ ਰਿਹਾ ਤੇ ਬਹੁਤ ਵੱਡੀ ਪੱਧਰ ਤੇ ਲੋਕ ਤਬਦੀਲੀ ਵਾਲੀ ਕ੍ਰਾਂਤੀ ਚਲਾ ਕੇ ਇੱਕ ਸੌ ਸਤਾਰਾਂ ਬਟੇ ਇੱਕ ਸੌ ਸਤਾਰਾਂ, ਮਤਲਬ ਬਟਿਆਂ ਦੇ ਵਿੱਚ ਨੰਬਰ, ਲੋਕਾਂ ਦੀ ਸਰਕਾਰ ਬਣਾਉਣ ਵਾਸਤੇ ਲੋਕ ਬੜੇ ਉਤਸ਼ਾਹਿਤ ਆ। ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਅੱਜ ਰੰਗਤ ਕ੍ਰਾਂਤੀਕਾਰੀ ਲੋਕਾਂ ਦੇ ਮਨ ਅੰਦਰ ਚੜ੍ਹੀ।
ਰਾਜ ਭਾਗ ਦਾ ਸਿਸਟਮ ਬਦਲੀ ਕਰਨਾ ਹੈ। ਤੇ ਇਸ ਵਾਰੀ ਆ ਜਿਹੜੇ ਅੱਜ ਤੁਸੀਂ ਨੌਜਵਾਨ ਦੇਖਦੇ ਹੋ, ਕਿੰਨਾ ਕੁ ਜੋਸ਼ ਹੈ। ਅੱਜ ਦੁਨੀਆ ਦਾ ਹਰ ਪੈਮਾਨਾ ਤੇ ਹਰ ਤਰਾਜੂ ਇਸ ਜੋਸ਼ ਨੂੰ ਨਾਪ ਕੇ ਤੇ ਤੋਲ ਕੇ ਦੱਸਣ ਤੋਂ ਇਨਕਾਰ ਕਰੀ ਜਾਂਦਾ ਹੈ। ਇੰਨਾ ਜੋਸ਼ ਹੈ ਪੰਜਾਬੀਆਂ ਵਿੱਚ, ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰਾਂ। ਤੇ ਇਹਨਾਂ ਦੇ ਜੋਸ਼ ਤੋਂ ਐ ਲੱਗਦਾ ਹੈ ਕਿ ਮਾਫੀਆ ਰਾਜ ਦਾ ਖਾਤਮਾ ਤੇ ਇੱਕ ਸਾਫ਼ ਸੁਥਰਾ ਨਵਾਂ ਸਿਸਟਮ ਤੇ ਨਵੀਂ ਸਰਕਾਰ ਜਿਹੜੀ ਆ ਉਹ ਚਾਰ ਤਰੀਕ ਨੂੰ ਅਵਸ਼ ਹੋਂਦ ਵਿੱਚ ਆਊਗੀ।